ਪੁਲਿਸ ਵਾਲਾ ਫੜਿਆ ਗਿਆ ਵਿੱਚੋਂ ਵੀ ਇਹਨੂੰ ਤਾਂ ਥੋੜਾ ਜਿਹਾ ਮਾਫ ਹੀ ਕਰ ਦਿਓ, ਚੱਲ ਆਪਣਾ ਸਟਾਫ ਮੈਂਬਰ। ਨਾ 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 ਨਾ, ਬੁਲਡੋਜ਼ਰ ਉੱਥੇ ਵੀ ਚੱਲੂਗਾ। ਸਾਰਿਆਂ ਨੂੰ ਕਾਨੂੰਨ ਮੁਤਾਬਕ, ਚਾਹੇ ਉਹ ਮੰਤਰੀ ਹੈ ਚਾਹੇ ਸੰਤਰੀ ਹੈ, ਸਜ਼ਾ ਤਾਂ ਮਿਲੂਗੀ ਜੀ। ਜਿਨ੍ਹਾਂ ਨੇ ਲੋਕਾਂ ਦੇ ਘਰ ਬਰਬਾਦ ਕੀਤੇ ਨੇ, ਜਿਨ੍ਹਾਂ ਨੇ ਸਾਡੀਆਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕੀਤੇ ਨੇ ਚਿੱਟੇ ਨਾਲ, ਜਿਨ੍ਹਾਂ ਨੇ ਘਰਾਂ 'ਚ ਸੱਥਰ ਵਿਛਾਏ ਨੇ, ਤੇ ਉਹੀ ਉਹਨਾਂ ਘਰਾਂ ਦੇ ਸਾਹਮਣੇ ਚਾਰ ਮੰਜ਼ਲੀਆਂ ਕੋਠੀਆਂ ਪਾ ਕੇ ਦੀਪਮਾਲਾ ਕਰਨਗੇ, ਇਹ ਤਾਂ ਨਹੀਂ ਹੋਣ ਦਿੰਦੇ ਅਸੀਂ ਫਿਰ। ਚਲੋ ਨਿਕਲੋ ਬਾਹਰ ਘਰੋਂ, ਬੁਲਡੋਜ਼ਰ ਆ ਰਿਹਾ ਜਲਦੀ। ਐਨਡੀਪੀਐਸ ਦੇ ਪਰਚੇ ਹੈਗੇ ਨੇ, ਕੋਰਟਾਂ 'ਚ ਅਸੀਂ ਆਪ ਹੀ ਦੇਖਾਂਗੇ, ਪਰ ਲੋਕ ਵੀ ਸਾਥ ਦੇ ਰਹੇ ਨੇ। ਹੁਣ ਪੰਚਾਇਤਾਂ ਦੀਆਂ ਪੰਚਾਇਤਾਂ ਜਿਹੜੀਆਂ ਮਤੇ ਪਾ ਕੇ ਦੇ ਰਹੀ ਨੇ, ਅਸੀਂ ਤੁਹਾਡੇ ਨਾਲ ਹਾਂ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਥਾਰ ਵਾਲੀ ਅਤੇ ਚਿੱਟਾ ਵੇਚਣ ਵਾਲੀ ਮਹਿਲਾ ਪੁਲਿਸ ਮੁਲਾਜ਼ਮ ਅਮਨਦੀਪ ਕੌਰ ਦੇ ਨਾਲ ਜੁੜੀ ਹੋਈ ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਜੋ ਕਿ ਪਿਛਲੇ ਦਿਨੀ ਪੁਲਿਸ ਵੱਲੋਂ ਨਾਕੇ ਤੇ ਗ੍ਰਿਫਤਾਰ ਕੀਤੀ ਗਈ ਸੀ ਅਤੇ ਹੁਣ ਇਸ ਮਾਮਲੇ ਦੇ ਵਿੱਚ ਇਸ ਅਮਨਦੀਪ ਕੌਰ ਨੇ ਅਰੈਸਟ ਦੇ ਦੌਰਾਨ ਤਬੀਅਤ ਖਰਾਬ ਹੋਣ ਦੀ ਸ਼ਿਕਾਇਤ ਦਰਜ ਕਰਾਈ ਤੇ ਜਦੋਂ ਉਸ ਨੂੰ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਲਿਆਂਦਾ ਗਿਆ ਤਾਂ ਬਾਥਰੂਮ ਦੇ ਵਿੱਚ ਜਾਣ ਦੇ ਬਹਾਨੇ ਇਸ ਨੇ ਫਰਨੈਲ ਦੀਆਂ ਗੋਲੀਆਂ ਨਿਗਲਣ ਦੀ ਕੋਸ਼ਿਸ਼ ਕੀਤੀ। ਗਨੀਮਤ ਰਹੀ ਕਿ ਮੌਕੇ ਤੇ ਹੀ ਮਹਿਲਾ ਪੁਲਿਸ ਮੁਲਾਜ਼ਮਾਂ ਵੱਲੋਂ ਇਸ ਨੂੰ ਕਾਬੂ ਕਰ ਲਿਆ ਗਿਆ ਅਤੇ ਇਸ ਦਾ ਇਲਾਜ ਦੋਵੇਂ ਤਰ੍ਹਾਂ ਨਾਲ ਸ਼ੁਰੂ ਕੀਤਾ ਗਿਆ। ਪੁਲਿਸ ਨੇ ਵੀ ਇਸ ਦਾ ਇਲਾਜ ਸ਼ੁਰੂ ਕਰ ਦਿੱਤਾ ਤੇ ਡਾਕਟਰਾਂ ਨੇ ਵੀ। ਤੇ ਦੱਸ ਦਈਏ ਕਿ ਇਸ ਮੌਕੇ ਇਸ ਦੀ ਜਾਨ ਤਾਂ ਬਚ ਗਈ, ਪਰ ਉੱਥੇ ਹੀ ਪੰਜਾਬ ਸਰਕਾਰ ਵੱਲੋਂ ਲਗਾਤਾਰ ਇਸ ਗੱਲ ਦੇ ਜਵਾਬ ਨੂੰ ਟਾਲ ਮਟੋਲ ਕੀਤਾ ਜਾ ਰਿਹਾ ਸੀ ਕਿ ਹੋਰਾਂ ਦੇ ਤਾਂ ਤੁਸੀਂ ਬਲਡੋਜ਼ਰ ਚਲਾ ਦਿੰਦੇ ਹੋ, ਹੁਣ ਜਦੋਂ ਪੰਜਾਬ ਪੁਲਿਸ ਦੀ ਇੱਕ ਮਹਿਲਾ ਪੁਲਿਸ ਮੁਲਾਜ਼ਮ ਚਿੱਟੇ ਦੇ ਨਾਲ ਗ੍ਰਿਫਤਾਰ ਕੀਤੀ ਗਈ ਹੈ ਤਾਂ ਕੀ ਉਸ ਦੀ ਦੋ ਕਰੋੜ ਵਾਲੀ ਕੋਠੀ ਤੇ ਵੀ ਬਲਡੋਜ਼ਰ ਚੱਲੇਗਾ? ਤਾਂ ਭਗਵੰਤ ਸਿੰਘ ਮਾਨ ਨੇ ਇੱਕ ਸਪੀਚ ਦੇ ਵਿੱਚ ਤਾਂ ਜ਼ਰੂਰ ਇਹ ਕਹਿ ਦਿੱਤਾ ਹੈ ਕਿ ਉਹ ਚਾਹੇ ਪਹਿਲਾ ਪੁਲਿਸ ਮੁਲਾਜ਼ਮ ਹੋਵੇ ਜਾਂ ਫਿਰ ਕੋਈ ਆਮ ਇਨਸਾਨ, ਜੇਕਰ ਕੋਈ ਨਸ਼ਾ ਵੇਚਦਾ ਹੋਇਆ ਕਾਬੂ ਆ ਗਿਆ ਤਾਂ ਉਸ ਦੇ ਘਰ ਦੇ ਉੱਪਰ ਪੀਲਾ ਪੰਜਾ ਯਾਨੀ ਕਿ ਜੇਸੀਬੀ ਚੱਲੇਗੀ, ਯਾਨੀ ਕਿ ਬਲਡੋਜ਼ਰ ਚੱਲੇਗਾ ਤੇ ਉਸ ਦਾ ਘਰ ਤੋੜ ਦਿੱਤਾ ਜਾਵੇਗਾ। ਪਰ ਇਹ ਗੱਲ ਹੁਣ ਬਿਆਨਾਂ ਤੱਕ ਹੀ ਟਿਕਦੀ ਹੈ ਜਾਂ ਫਿਰ ਇਸ ਨੂੰ ਅਮਲੀ ਜਾਮਾ ਵੀ ਪਹਿਨਾਇਆ ਜਾਂਦਾ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਲੋਕਾਂ ਦੀਆਂ ਨਿਗਾਹਾਂ ਲਗਾਤਾਰ ਲੱਗੀਆਂ ਹੋਈਆਂ ਨੇ ਕਿ ਇਸ ਮਹਿਲਾ ਪੁਲਿਸ ਮੁਲਾਜ਼ਮ ਤੇ ਕੀ ਸਖਤ ਕਾਰਵਾਈ ਹੁੰਦੀ ਹੈ। ਉੱਥੇ ਪਤਾ ਲੱਗਿਆ ਕਿ ਹੁਣ ਤੱਕ ਇਹ ਕਾਫੀ ਵੱਡੇ ਅਫਸਰਾਂ ਦੇ ਕੰਟੈਕਟ ਦੇ ਵਿੱਚ ਰਹੀ ਹੈ।
ਪੁਲਿਸ ਵਾਲਾ ਫੜਿਆ ਗਿਆ ਵਿੱਚੋਂ ਵੀ ਇਹਨੂੰ ਤਾਂ ਥੋੜਾ ਜਿਹਾ ਮਾਫ ਹੀ ਕਰ ਦਿਓ, ਚੱਲ ਆਪਣਾ ਸਟਾਫ ਮੈਂਬਰ। ਨਾ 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 ਨਾ, ਬੁਲਡੋਜ਼ਰ ਉੱਥੇ ਵੀ ਚੱਲੂਗਾ। ਸਾਰਿਆਂ ਨੂੰ ਕਾਨੂੰਨ ਮੁਤਾਬਕ, ਚਾਹੇ ਉਹ ਮੰਤਰੀ ਹੈ ਚਾਹੇ ਸੰਤਰੀ ਹੈ, ਸਜ਼ਾ ਤਾਂ ਮਿਲੂਗੀ ਜੀ। ਜਿਨ੍ਹਾਂ ਨੇ ਲੋਕਾਂ ਦੇ ਘਰ ਬਰਬਾਦ ਕੀਤੇ ਨੇ, ਜਿਨ੍ਹਾਂ ਨੇ ਸਾਡੀਆਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕੀਤੇ ਨੇ ਚਿੱਟੇ ਨਾਲ, ਜਿਨ੍ਹਾਂ ਨੇ ਘਰਾਂ 'ਚ ਸੱਥਰ ਵਿਛਾਏ ਨੇ, ਤੇ ਉਹੀ ਉਹਨਾਂ ਘਰਾਂ ਦੇ ਸਾਹਮਣੇ ਚਾਰ ਮੰਜ਼ਲੀਆਂ ਕੋਠੀਆਂ ਪਾ ਕੇ ਦੀਪਮਾਲਾ ਕਰਨਗੇ। ਇਹ ਤਾਂ ਨਹੀਂ ਹੋਣ ਦਿੰਦੇ ਅਸੀਂ ਫਿਰ। ਚਲੋ ਨਿਕਲੋ ਬਾਹਰ ਘਰੋਂ, ਬੁਲਡੋਜ਼ਰ ਆ ਰਿਹਾ ਜਲਦੀ। ਐਨਡੀਪੀਐਸ ਦੇ ਪਰਚੇ ਹੈਗੇ ਨੇ, ਕੋਰਟਾਂ 'ਚ ਅਸੀਂ ਆਪ ਹੀ ਦੇਖਾਂਗੇ, ਪਰ ਲੋਕ ਵੀ ਸਾਥ ਦੇ ਰਹੇ ਨੇ। ਹੁਣ ਪੰਚਾਇਤਾਂ ਦੀਆਂ ਪੰਚਾਇਤਾਂ ਜਿਹੜੀਆਂ ਮਤੇ ਪਾ ਕੇ ਦੇ ਰਹੀ ਨੇ, ਅਸੀਂ ਤੁਹਾਡੇ ਨਾਲ ਹਾਂ ਜੀ।